ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਜਿਹੜੇ ਨਵੇਂ ਨਜਾਇਜ਼ ਕਬਜ਼ੇ ਹੋ ਰਹੇ ਆ, ਉਹ ਨਹੀਂ ਹੋਣੇ ਚਾਹੀਦੇ। ਹੁਣ ਕਿਸੇ ਨੇ ਪੰਦਰਾਂ ਸਾਲ ਪਹਿਲਾਂ ਕੀਤਾ, ਉਹਦੀ ਦੁਕਾਨ ਚੱਲਦੀ ਹੈ, ਉਹਦੇ ਦੋ ਸੌ ਕਸਟਮਰ ਵੀ ਲੱਗੇ ਹੋਏ, ਉਹਨੂੰ ਕੀ ਕਹੀਏ? ਚਾਲੀ ਸਾਲ ਪੁਰਾਣਾ, ਹੁਣ ਤੀਹ ਚਾਲੀ ਸਾਲ ਪੁਰਾਣੇ ਦਾ ਕੀ ਕਰੀਏ ਦੱਸੋ?
ਬਹੁਤ ਪੁਰਾਣਾ ਮੁੱਦਾ ਹੈ।
ਹੁਣ ਸਾਰਾ ਬਾਜ਼ਾਰ ਤੁਹਾਡਾ ਕਿਵੇਂ ਚੱਕੀਏ? ਇਹ ਧਰਨਾ ਲੱਗ ਜਾਣਾ ਮੇਰੇ ਖਿਲਾਫ। ਇਹਨਾਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਕਿਹਾ ਵੀ ਤੁਹਾਨੂੰ ਦਿਖਦੀ ਰਹੀ ਹੈ। ਸੋ ਇਹ ਇਹ ਸਾਰੀਆਂ ਚੀਜ਼ਾਂ ਕੀ ਹੈ, ਕਰੀ ਜਾਓ, ਮੈਂ ਫੇਰ ਢਾਉਂਗੀ। ਸਰਕਾਰ ਉੱਪਰ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਤੁਹਾਡੀ ਐਮਐਲਏ ਹੈ ਖਰੜ ਦੀ, ਤਾਂ ਇਹਦੀ ਸੋਚ ਕੰਮ ਕਰਨ ਦੀ ਹੈ। ਹੁਣ ਤੁਹਾਡੇ ਇੱਥੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੂੰ ਇਹ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਤਾਂ ਵੈਸੇ ਹੀ ਨਹੀਂ ਕਰਦੇ, ਉਹ ਆਪਣੀ ਸਰਕਾਰ 'ਚ ਵੀ ਨਹੀਂ ਕਰਦੇ, ਸਾਡੀ ਸਰਕਾਰ 'ਚ ਤਾਂ ਜਮਾਂ ਹੀ ਬੰਦ ਕਰਕੇ ਬਹਿ ਗਏ ਆ ਹੁਣ ਕਿ।
ਸ਼ਹਿਰ ਕੁਰਾਲੀ ਦੇ ਮੇਨ ਬਾਜ਼ਾਰ ਵਿੱਚ ਖੜੇ ਆ, ਜਿੱਥੇ ਕਿ ਵਿਧਾਇਕਾ ਮੈਡਮ ਅਨਮੋਲ ਗਗਨ ਮਾਨ ਵੱਲੋਂ ਪੰਜ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਸਮਰਥਕ ਹੈ ਜਿਹੜੇ ਪਹੁੰਚੇ ਆ, ਸਥਾਨਕ ਦੁਕਾਨਦਾਰ ਵੀ। ਸੋ ਗੱਲਬਾਤ ਕਰਦੇ ਆ ਮੈਡਮ ਅਨਮੋਲ ਗਗਨ ਮਾਨ ਨਾਲ, ਜਾਣਦੇ ਆ ਇਹਨਾਂ ਅੱਜ ਦੇ ਪ੍ਰੋਜੈਕਟ ਜਿਸ ਦਾ ਉਦਘਾਟਨ ਕੀਤਾ ਜਾ ਰਿਹਾ ਵੀ ਕਿਹੜੇ-ਕਿਹੜੇ ਵਿਕਾਸ ਕਾਰਜ ਕੀਤੇ ਜਾਣਗੇ, ਕਿਵੇਂ ਜਿਹੜੀ ਸ਼ਹਿਰ ਦੀ ਨੁਹਾਰ ਬਦਲੀ ਜਾਵੇਗੀ। ਸੋ ਆਓ ਕਰਦੇ ਆ ਗੱਲਬਾਤ।
ਅੱਗੇ ਉਹ ਪੱਤਰਕਾਰ ਹੀ ਨਹੀਂ ਹੋਣ ਦਿੰਦੇ ਤੁਹਾਡੇ।
ਪਿੱਛੇ ਕਰ ਵੀ ਪਿੱਛੇ ਆਓ ਜਗਦੇਵ।
ਜੱਗੂ।
ਸਾਰਾ ਬਹੁਤ ਦੇਰ ਬਾਅਦ ਵਾਰੀ ਆਈ ਹੈ ਜੀ ਇਹਦੀ, ਤੁਹਾਡੀ ਕਿਰਪਾ ਨਾਲ।
ਹਾਂਜੀ, ਆਓ।
ਹਾਂਜੀ, ਇਹ ਸਾਰੇ ਹਜ਼ਾਰਾਂ।
ਤੇ ਦੱਸੋ, ਉਹਨੂੰ ਸਾਫ਼ ਕਰ ਦਾਂਗੇ। ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਜਿਹੜੇ ਨਵੇਂ ਨਜਾਇਜ਼ ਕਬਜ਼ੇ ਹੋ ਰਹੇ ਆ, ਉਹ ਨਹੀਂ ਹੋਣੇ ਚਾਹੀਦੇ। ਹੁਣ ਕਿਸੇ ਨੇ ਪੰਦਰਾਂ ਸਾਲ ਪਹਿਲਾਂ ਕੀਤਾ, ਉਹਦੀ ਦੁਕਾਨ ਚੱਲਦੀ ਹੈ, ਉਹਦੇ ਦੋ ਸੌ ਕਸਟਮਰ ਵੀ ਲੱਗੇ ਹੋਏ, ਉਹਨੂੰ ਕੀ ਕਹੀਏ? ਕੀ ਛੇੜੀਏ ਉਹਨੂੰ ਜਿਹੜਾ ਬੈਠਾ ਹੀ ਪੁਰਾਣਾ। ਸੋ ਜਿਹੜਾ ਕੋਈ ਨਵਾਂ ਕੋਈ ਵੀ ਕੰਸਟਰਕਸ਼ਨ ਕਰੂਗਾ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ, ਨਵੀਂ ਕੰਸਟਰਕਸ਼ਨ ਕਿਸੇ ਵੀ ਪ੍ਰਕਾਰ ਦੀ। ਹੁਣ ਜਿਹੜੇ ਪਹਿਲੇ, ਇਹ ਤਾਂ ਫਿਰ ਅੱਧਾ ਸ਼ਹਿਰ ਸਾਫ ਸਾਨੂੰ ਸਾਫ਼ ਕਰਨਾ ਪੈਣਾ, ਫਿਰ ਲੋਕਾਂ ਨੇ ਦੁਖੀ ਵੀ ਹੋਣਾ ਵੀ ਸਾਡਾ ਹੁਣ ਜਿਵੇਂ ਆ ਕਹਿ ਗਏ ਕਿ ਵੀ ਜੀ ਅਸੀਂ ਨਜਾਇਜ਼ ਕਬਜ਼ਾ ਭਾਵੇਂ ਕਰ ਰਹੇ ਸੀ, ਅਸੀਂ ਬੱਚੇ ਦੀ ਰੋਟੀ ਦੇਖ ਰਹੇ ਸੀ।
ਮੈਡਮ, ਇਹਦੇ ਦੁਕਾਨਾਂ ਦੇ ਨੀਚੇ ਇੱਕ ਬੜਾ ਨਾਲਾ ਹੈ, ਪੰਦਰਾਂ ਫੁੱਟ ਦਾ ਚੌੜਾ ਉਹ ਉਹ ਲੋਕਾਂ ਨੇ ਹੀ ਕਬਜ਼ਾ ਕਰ ਲਿਆ।
ਹਾਂਜੀ, ਦੇਖੋ, ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ।
ਪੰਜਾਹ
ਦੁਕਾਨਾਂ ਪੰਦਰਾਂ ਪੰਦਰਾਂ ਫੁੱਟ ਅੱਗੇ ਆ ਗਈਆਂ।
ਇਹਨੂੰ
ਸੱਤਰ ਅੱਸੀ ਸਾਲ ਪੁਰਾਣਾ ਮੁੱਦਾ ਜੀ ਉਹ,
ਹਾਂ ਸ ਹਾਂ,
ਸੱਤਰ ਅੱਸੀ ਸਾਲ ਪੁਰਾਣਾ ਹੈ,
ਸੱਤਰ ਅੱਸੀ ਸਾਲ ਸਾਲ ਪੁਰਾਣਾ ਮੁੱਦਾ ਜੀ,
ਨਹੀਂ ਨਹੀਂ, ਜ਼ਿਆਦਾ ਤੀਹ ਚਾਲੀ।
ਤੀਹ ਚਾਲੀ ਸਾਲ ਪੁਰਾਣਾ। ਹੁਣ ਤੀਹ ਚਾਲੀ ਸਾਲ ਪੁਰਾਣੇ ਦਾ ਕੀ ਕਰੀਏ ਦੱਸੋ?
ਬਹੁਤ ਪੁਰਾਣਾ ਮੁੱਦਾ ਹੈ।
ਹੁਣ ਸਾਰਾ ਬਾਜ਼ਾਰ ਤੁਹਾਡਾ ਕਿਵੇਂ ਚੱਕੀਏ? ਇਹ ਧਰਨਾ ਲੱਗ ਜਾਣਾ ਮੇਰੇ ਖਿਲਾਫ। ਹੁਣ ਜਿਹੜੀ ਨਵੀਂ ਉਸਾਰੀ ਹੋ ਹੋ ਰਹੀ ਹੈ, ਉਹਨੂੰ ਤਾਂ ਅਸੀਂ ਰੋਕ ਸਕਦੇ। ਹੁਣ ਬਣੀ
ਹੁਣ ਮੋਰਿੰਡਾ ਰੋਡ ਤੇ ਨਵੀਆਂ ਸਾਰੀਆਂ ਦੁਬਾਰੇ ਫਿਰ ਚੱਲ ਪਈਆਂ ਜੀ ਉਹਦੇ ਕਰਕੇ।
ਉਹ ਸਾਰੀਆਂ ਅੱਜ ਤੋਂ ਕੱਲ੍ਹ ਢਵਾਈਆਂ ਨੇ ਜਿਹੜੀਆਂ ਮੈਂ ਢਾਹ ਕੇ ਗਈ ਸੀ, ਇਹ ਦੁਬਾਰੇ ਚੱਲੀਆਂ ਨੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਕਿਹਾ ਵੀ ਤੁਹਾਨੂੰ ਦਿਖਦੀ ਰਹੀ ਹੈ।
ਸੋ ਇਹ ਇਹ ਸਾਰੀਆਂ ਚੀਜ਼ਾਂ ਕੀ ਹੈ, ਕਰੀ ਜਾਓ, ਮੈਂ ਫੇਰ ਢਾਉਂਗੀ। ਜਿਹਦੇ ਮਰਜ਼ੀ ਨਾਲ ਗੱਲ ਕਰ ਲਓ, ਜਿਹਨੂੰ ਮਰਜ਼ੀ
ਮੈਡਮ, ਜਿਹੜਾ ਅੱਜ
ਮੈਡਮ, ਅੱਜ
ਸੈੱਟ ਕਰ ਲਓ, ਮੈਂ ਫੇਰ।
ਪ੍ਰੋਜੈਕਟ ਦਾ ਉਦਘਾਟਨ ਕਰ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ।
ਦੇ ਅੱਜ ਦਾ ਉਦਘਾਟਨ ਕੀਤਾ ਗਿਆ, ਇਹਦੇ ਬਾਰੇ ਜਾਣ।
ਹਾਂਜੀ ਜੀ, ਇਹ ਅਸੀਂ ਇੱਥੇ ਛੇ ਕਰੋੜ ਦੇ ਕੰਮਾਂ ਦਾ ਉਦਘਾਟਨ ਕੀਤਾ, ਜਿਹਦੇ 'ਚ ਨਿਕਾਸੀ ਦਾ ਹੈਗਾ, ਬਾਊਂਡਰੀ ਵਾਲ ਦਾ ਹੈਗਾ, ਬਹੁਤ ਸਾਰੇ ਕੰਮ ਨੇ ਜਿਹੜੇ ਸ਼ਹਿਰ ਦੇ ਵੱਖੋ-ਵੱਖ ਵਾਰਡਾਂ ਦੇ ਵਿੱਚ ਕਰਾਂਗੇ। ਕੁਰਾਲੀ ਦੇ ਵਿੱਚ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਕਰਨ ਵਾਲੇ ਨੇ। ਕੁਰਾਲੀ ਦੇ ਜਿਹੜੇ ਵੀ ਵਾਰਡਸ ਦੇ ਵਿੱਚ ਨਿਕਾਸੀ ਦੀਆਂ ਪਾਈਪਲਾਈਨਾਂ ਨਹੀਂ ਪਈਆਂ, ਸਫਾਈ ਦੀ ਘਾਟ ਹੈ, ਕਿਉਂਕਿ ਨੱਬੇ ਕਰਮਚਾਰੀ ਆ ਸਫਾਈ ਵਾਲੇ, ਉਹ ਵੀ ਢਿੱਲੇ ਨੇ। ਨਵੇਂ ਕਰਮਚਾਰੀ ਹੁਣ ਕੁਝ ਕਿੰਨੇ ਭਰਤੀ ਕਰ ਰਹੇ ਹੋ ਸਾਹਿਬ?
ਆਪਾਂ ਸੱਠ ਕਿਤੇ
ਸੱਠ ਬੰਦੇ ਹੋਰ ਕਰ ਰਹੇ ਆ। ਸੋ ਇੱਕ ਤਾਂ ਸਫਾਈ ਨੂੰ ਮੇਨਟੇਨ ਕਰਾਂਗੇ, ਮੈਂ ਕੁਰਾਲੀ ਵਾਸੀਆਂ ਨੂੰ ਕਹਿਣਾ ਚਾਹੂੰਗੀ। ਇੱਕ ਅਸੀਂ ਇੱਥੇ ਤੁਹਾਡੇ ਵਾਰਡਾਂ ਦੇ ਵਿੱਚ ਪਾਈਪਾਂ ਪਾਵਾਂਗੇ ਪ੍ਰੋਪਰ, ਤੇ ਬਹੁਤ ਸਾਰੇ ਕੰਮ ਜਿਹੜੇ ਤੁਹਾਡੇ ਵਾਰਡਾਂ ਦੇ, ਇੱਕ ਅੱਜ ਅਸੀਂ ਕਈ ਵਾਰਡਾਂ ਦੇ ਵਿੱਚ ਗਏ ਆ ਤਾਂ ਉੱਥੇ ਤਾਰਾਂ ਜਿਹੜੀਆਂ ਬਿਜਲੀ ਦੀਆਂ ਡਾਊਨ ਆਈਆਂ ਹੋਈਆਂ, ਉਹਨਾਂ ਨੂੰ ਲਿਫਟ ਕਰਵਾਉਂਦੇ ਆ ਜੀ। ਸੋ ਇਹ ਮੈਨੂੰ ਲੱਗਦਾ ਗਲੀ ਗਲੀ ਜਾ ਕੇ ਕਰਵਾਉਣਾ ਪੈਣਾ, ਇਸ ਤਰੀਕੇ ਅਫਸਰਾਂ ਨਾਲ ਗੱਲਬਾਤ ਕਰਕੇ ਸਾਰੇ ਕੰਮ ਇਹ ਪੂਰੇ ਨਹੀਂ ਕਰ ਪਾਉਂਦੇ। ਤੇ ਜਿੰਨੇ ਵੀ ਐਮਸੀ ਸਾਹਿਬਾਨ ਨੇ ਕੁਰਾਲੀ ਦੇ, ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗੀ, ਚਾਹੇ ਸਰਕਾਰ ਉੱਪਰ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਤੁਹਾਡੀ ਐਮਐਲਏ ਹੈ ਖਰੜ ਦੀ, ਇਹਦੀ ਸੋਚ ਕੰਮ ਕਰਨ ਦੀ ਹੈ। ਕੁਰਾਲੀ ਜਿਹੜੇ ਖਰੜ ਦੇ ਵੀ ਐਮਸੀ ਸੀ ਨਾ, ਉਹ ਸਾਰੇ ਆਮ ਆਦਮੀ ਪਾਰਟੀ ਤੋਂ ਨਹੀਂ ਜਿੱਤੇ ਸੀ। ਜਿੰਨਾ ਛੱਬੀ ਬੰਦਿਆਂ ਨੇ ਤਿੰਨ ਚਾਰ ਦਿਨ ਪਹਿਲਾਂ ਸਹਿਮਤੀ ਕਰਕੇ, ਪੱਚੀ ਬੰਦਿਆਂ ਨੇ ਸਹਿਮਤੀ ਕਰਕੇ ਸਰਬਸੰਮਤੀ ਦੇ ਨਾਲ ਇੱਕ ਨਵਾਂ ਪ੍ਰਧਾਨ ਚੁਣਿਆ। ਕਾਹਦੇ ਲਈ? ਕਿਉਂਕਿ ਉਹਨਾਂ ਨੂੰ ਦਿਖਦਾ ਹੈ ਕਿ ਸਾਡੀ ਐਮਐਲਏ ਵਿਜ਼ਨਰੀ ਹੈ, ਕੰਮ ਕਰਨ ਵਾਲੀ ਹੈ, ਕੰਮ ਕਰਨਾ ਹੈ, ਤੇ ਉੱਥੇ ਤੁਹਾਨੂੰ ਕੰਮ ਹੁੰਦਾ ਵੀ ਦਿਖੂਗਾ। ਜੇ ਕੁਰਾਲੀ ਨੂੰ ਬਦਲਣਾ ਹੈ, ਕੰਮ ਕਰਨਾ ਹੈ, ਮੈਂ ਲੈਣਾ ਦੇਣਾ ਤਾਂ ਕਿਸੇ ਤੋਂ ਕੁਝ ਹੈ ਨਹੀਂ, ਨਾ ਹੀ ਅਸੀਂ ਇਹ ਕੰਮ ਕਰਨ ਆਏ ਆ। ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਡਲ ਆ, ਉਹ ਇੱਕ ਅਲੱਗ ਮਾਡਲ ਹੈ। ਤੁਸੀਂ ਕੁਰਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਫ਼ਤੇ 'ਚ ਤੇ ਅਸੀਂ ਤੁਹਾਨੂੰ ਦੱਸ ਫਿਰ ਕੰਮਾਂ ਦੀ ਜਿਹੜੀ ਰਫ਼ਤਾਰ ਹੈ ਉਹ ਕਿਵੇਂ ਤੇਜ਼ ਹੁੰਦੀ ਹੈ, ਕਿਉਂਕਿ ਇਹਨਾਂ ਨੇ ਵਿੱਚ ਟਿੱਕੇ ਉਡਾਉਣੇ ਆ ਅਲੱਗ-ਅਲੱਗ ਐਮਸੀਜ਼ ਨੇ। ਜੇ ਟੀਮ ਇਕਜੁੱਟ ਹੋ ਕੇ ਕੰਮ ਕਰੂਗੀ ਤਾਂ ਡੈਫੀਨੇਟਲੀ ਜਿਹੜੇ ਕੰਮ ਨੇ ਉਹ ਵਾਰਡਾਂ ਦੇ ਵਿੱਚ ਤੇਜ਼ੀ ਨਾਲ ਹੁੰਦੇ ਨੇ। ਹੁਣ ਤੁਹਾਡੇ ਇੱਥੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੂੰ ਇਹ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਤਾਂ ਵੈਸੇ ਹੀ ਨਹੀਂ ਕਰਦੇ, ਉਹ ਆਪਣੀ ਸਰਕਾਰ 'ਚ ਵੀ ਨਹੀਂ ਕਰਦੇ, ਸਾਡੀ ਸਰਕਾਰ 'ਚ ਤਾਂ ਜਮਾਂ ਹੀ ਬੰਦ ਕਰਕੇ ਬਹਿ ਗਏ ਆ ਹੁਣ ਕਿ ਨਾ ਲੱਗੂਗਾ ਆਮ ਆਦਮੀ ਪਾਰਟੀ ਦਾ।
ਮੈਡਮ, ਇੱਥੇ ਪਟਾਕਾ ਮਾਰਕੀਟ ਹੈ, ਬਹੁਤ ਬੜੀ ਪਟਾਕਾ ਮਾਰਕੀਟ ਬਣੀ ਵੀ ਹੈ।
ਹਾਂਜੀ,
ਉਹਦੇ 'ਚ ਕਦੇ ਵੀ ਕੋਈ ਹਾਦਸਾ ਵਾਪਰਦਾ, ਤੁਸੀਂ ਇੱਕ ਵਾਰ ਚੈੱਕ ਕਰੋ ਵੀ ਉਹਦੀ ਕੋਈ ਪ੍ਰੋਪਰ ਜੋ ਗਾਈਡਲਾਈਨ ਹੈ, ਉਹ ਨਹੀਂ ਹੈ।
ਮੈਂ ਉੱਥੇ ਗੇੜਾ ਮਾਰਦੀ ਹਾਂ ਜੀ, ਜ਼ਰੂਰ ਮਾਰੂੰਗੀ, ਚੈੱਕ ਕਰਦੇ ਆ ਜੀ।
ਹਾਂਜੀ, ਠੀਕ ਹੈ।
ਬਹੁਤ ਬਹੁਤ ਧੰਨਵਾਦ ਹੈ ਜੀ।
ਜਾਂਚ ਕੀਤੀ ਗਈ ਸੀਗੀ ਵੀ ਕਰਪਸ਼ਨ ਬਹੁਤ ਹੈ, ਵਿਜੀਲੈਂਸ ਜਾਂਚ ਕਰਨ ਵੀ ਆਈ ਸੀ ਕਿ ਕੋਈ ਸਿੱਟਾ ਨਹੀਂ ਨਿਕਲਿਆ ਜੀ ਅੱਜ ਤੱਕ।
ਵਿਜੀਲੈਂਸ ਦੀ ਜਾਂਚ ਜੀ ਕੱਲ੍ਹ ਹੀ ਮੈਂ ਸਾਰਾ ਅਪਡੇਟ ਲਿਆ ਹੈ। ਉਹ ਜਿਹੜਾ ਲੀਗਲ ਐਡਵਾਈਜ਼ਰ ਹੈ, ਬਸ ਉਹਦੇ ਤੱਕ ਫਾਈਲ ਖੜੀ ਹੈ। ਮੈਂ ਪੂਰਾ ਜ਼ੋਰ ਲਾਇਆ ਹੋਇਆ ਵੀ ਇਹ ਜਿੰਨੀ ਵੀ ਕਰਪਸ਼ਨ ਇਹਨਾਂ ਨੇ ਕੀਤੀ ਹੈ, ਘੁਟਾਲਾ ਬਾਹਰ ਆਵੇ। ਵਿਜੀਲੈਂਸ ਨੇ, ਲੋਕਲ ਬਾਡੀ ਦੀ ਵਿਜੀਲੈਂਸ ਨੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਦੋਸ਼ੀ ਪਾਇਆ ਉਸ ਇਨਕੁਆਇਰੀ ਦੇ ਵਿੱਚ ਕਿ ਇਹਨਾਂ ਨੇ ਵਾਕਿਆ ਦੇ ਵਿੱਚ ਲੋਕਾਂ ਦੇ ਜਿਹੜੇ ਟੈਂਡਰ ਲਾਉਣੇ ਸੀ ਉਹਦੇ ਵਿੱਚ ਘਪਲਾ ਕੀਤਾ, ਲੋਕਾਂ ਦਾ, ਕੁਰਾਲੀ ਦੇ ਲੋਕਾਂ ਦਾ ਪੈਸਾ। ਕੁਝ ਐਮਸੀ ਸਾਹਿਬਾਨ ਹੈ, ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਇੱਥੇ, ਉਹਨਾਂ ਦਾ ਨਾਮ ਆਉਂਦਾ।
ਤੇ ਉਹਨਾਂ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਨੇ, ਜਿਨ੍ਹਾਂ ਨੇ ਖਰੜ ਦੇ ਵਿੱਚ ਵੀ ਬੜਾ ਜ਼ੋਰ ਲਾਇਆ ਵੀ ਕਿਤੇ ਆਮ ਆਦਮੀ ਪਾਰਟੀ ਦੀ ਕਮੇਟੀ ਨਾ ਬਣੇ, ਤੁਸੀਂ ਹੁਣ ਇੱਥੇ ਬਚਾਓ, ਇੱਥੇ ਆਪਣੀ ਕੁਰਸੀ ਬਚਾਓ, ਕਿਉਂਕਿ ਜਿਹੜਾ ਤੁਸੀਂ ਕੁਰਾਲੀ ਦੇ ਲੋਕਾਂ ਦਾ ਪੈਸਾ ਖਾਧਾ, ਉਹ ਤੁਸੀਂ ਦੋਸ਼ੀ ਸਾਬਤ ਹੋ ਗਏ ਹੋ। ਬਸ ਆ ਇੱਕ ਦੋ ਲੀਗਲ ਐਡਵਾਈਜ਼ਰ ਵਾਲਾ ਵਿੱਚ ਖੜਾ, ਇਹ ਸਾਫ਼ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਲੋਕਲ ਬਾਡੀ ਡਿਪਾਰਟਮੈਂਟ ਨੇ ਇਹਨਾਂ ਦੀ ਸਾਰੀ ਦੀ ਸਾਰੀ ਜਿਹੜੀ ਕਰਤੂਤ ਹੈ, ਲੋਕਾਂ ਦਾ ਪੈਸਾ ਖਾਧਾ, ਉਹ ਬਾਹਰ ਲੈ ਆਉਣਾ।
ਕਦੋਂ ਤੱਕ ਕਾਰਵਾਈ ਹੋ ਸਕਦੀ ਹੈ ਮੈਡਮ?
ਜਿਵੇਂ ਹੀ ਦੇਖੋ ਲੀਗਲ ਪ੍ਰੋਸੀਜਰ ਹੈ, ਜਿਵੇਂ ਹੀ ਕਲੀਅਰ ਹੁੰਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਖੁੱਲਰ ਸਾਹਿਬ, ਅੱਜ ਤੁਹਾਡੇ ਵਾਰਡ ਦੇ ਵਿੱਚ ਮੀਟਿੰਗ ਹੋਈ ਹੈ, ਵੱਖ-ਵੱਖ ਪ੍ਰੋਜੈਕਟਾਂ ਦੇ ਲਈ ਜਿਹੜਾ ਨੀਂਹ ਪੱਥਰ ਰੱਖਿਆ, ਮੈਡਮ ਅਨਮੋਲ ਗਗਨ ਮਾਨ ਆਏ ਆ, ਕੀ ਕਹੋਗੇ ਜੀ ਇਸ ਮੀਟਿੰਗ ਬਾਰੇ?
ਹਾਂਜੀ, ਸਾਡੇ ਮਾਨਯੋਗ ਮੈਡਮ ਅਨਮੋਲ ਗਗਨ ਮਾਨ ਜੀ ਜੋ ਸਾਡੇ ਨਿੱਘੇ ਸੱਦੇ ਤੇ ਵਾਰਡ ਨੰਬਰ ਸੋਲਾਂ ਵਿੱਚ ਪਹੁੰਚੇ, ਉਹਨਾਂ ਨੇ ਅੱਸੀ ਲੱਖ ਦੇ ਕੰਮ ਆਪਣੇ ਪਾਸ ਕੀਤੇ ਆ ਵਾਰਡ ਦੇ ਵਿੱਚ। ਪੈਪਾਂ ਪੈਣੀਆਂ ਨਾਲੀਆਂ ਦੇ ਵਿੱਚ, ਪੈਪਾਂ, ਬਲੋਕ ਇੱਟ ਹੈ, ਇੱਕ ਆਪਣਾ ਰੋਡ ਦੇ ਉਹ ਜੀ ਆਪਣੀ ਰੋਡ ਹੈ ਆਈਪੀਐਸ ਸਕੂਲ ਵਾਲੀ, ਉਹ ਵੀ ਭਰੋਸਾ ਦੇ ਕੇ ਗਏ ਆ ਵੀ ਜੀ ਬਹੁਤ ਜਲਦ ਬਣੇਗੀ।
ਜੀ
ਇੱਕ ਦੋ ਧਰਮਸ਼ਾਲਾ ਜੀ ਆਪਣੀਆਂ ਵਾਰਡ ਨੰਬਰ ਸੋਲਾਂ ਦੇ ਵਿੱਚ, ਉਹਨਾਂ ਦਾ ਵੀ ਜਲਦ ਤੋਂ ਜਲਦ ਕੰਮ ਸ਼ੁਰੂ ਹੋ ਰਿਹਾ ਜੀ।
ਜੀ ਇੱਕ ਵਾਰਡਬੰਦੀ ਨੂੰ ਲੈ ਕੇ ਵੀ ਜਿਹੜਾ ਲੋਕਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਇਹ ਮੰਡੀ ਹੈ, ਇਹ ਦੋ ਵਾਰਡਾਂ ਦੇ ਵਿੱਚ ਮੰਡੀ ਹੋਈ ਹੈ, ਬੜੀ ਸਮੱਸਿਆ ਆਉਂਦੀ ਹੈ।
ਹਾਂਜੀ, ਉਹ ਵੀ ਮੈਡਮ ਨੇ ਭਰੋਸਾ ਦਿਆ ਜੀ, ਬਾਕੀ ਕਰਾਂਗੇ ਮੈਡਮ ਨਾਲ ਗੱਲਬਾਤ ਜੀ।
ਹੂੰ ਜੀ ਇਸ ਤੋਂ ਇਲਾਵਾ ਲੋਕਾਂ ਵੱਲੋਂ ਕਈ ਹੋਰ ਸਮੱਸਿਆਵਾਂ ਜਿਹੜੀਆਂ ਦੱਸੀਆਂ ਗਈਆਂ ਜੀ।
ਆ ਬਹੁਤ ਸਮੱਸਿਆ ਸੀਗੀ ਜੀ, ਮੈਂ ਵੀ ਥੋੜ੍ਹਾ ਪਹਿਲਾਂ ਵੀ ਦੱਸਿਆ ਸੀਗਾ, ਮੀਟਿੰਗ ਹੋਈ ਸੀਗੀ ਵੀ ਇੱਥੇ ਇੱਕ ਇੱਟ ਵੀ ਲੱਗੀ ਨਹੀਂ ਹੈਗੀ, ਤੇ ਮੈਡਮ ਤਾਂ ਹੀ ਇਸ ਕਰਕੇ ਆਏ ਸੀਗੇ ਵੀ ਅੱਸੀ ਲੱਖ ਰੁਪਏ ਆਪਾਂ ਨੂੰ ਪਾਸ ਕਰਿਆ ਮੈਡਮ ਨੇ।
ਹੂੰ
ਬਹੁਤ ਸਮੱਸਿਆ ਸੀਗੀ ਔਰ ਤੀਹ ਪੈਂਤੀ ਸਾਲ ਤੋਂ ਕੰਮ ਨਹੀਂ ਕੋਈ ਵੀ ਹੋਇਆ।
ਹੁਣ ਲੱਗਦਾ ਵੀ ਨਿਉਹਾਰ ਜਿਹੜੀ ਬਦਲੇਗੀ ਇਸ ਵਾਰਡ ਦੀ?
ਹਾਂ, ਮੈਡਮ ਨੇ ਪੂਰਾ ਭਰੋਸਾ ਦਿੱਤਾ ਜੀ। ਜਿਵੇਂ ਪਿਛਲੀ ਵਾਰ ਆਪਣੇ ਮੈਡਮ ਆਏ ਸੀਗੇ, ਲੋਕਾਂ ਨੇ ਭਰੋਸਾ ਦਿਆ ਤਾਂ ਵੀ ਠੇਕਾ ਸੀਗਾ ਔਰ ਸ਼ਰਾਬ ਦਾ ਤੀਹ ਸਾਲ ਪੁਰਾਣਾ, ਤੇ ਉਹ ਗੁਸਾਈਆਂ ਵਾਲੇ ਬਾਬਾ ਜੀ ਦੇ ਡੇਰੇ ਮੂਹਰੇ ਸੀਗਾ।
ਜੀ
ਮੈਡਮ ਨੇ ਆਪਾਂ ਇੱਕੇ ਵਾਅਦਾ ਕਰਿਆ ਸੀਗਾ ਤੇ ਉਹ ਪੰਦਰਾਂ ਦਿਨ ਦੇ ਵਿੱਚ ਠੇਕਾ ਚੇਂਜ ਹੋ ਗਿਆ। ਤੀਹ ਸਾਲ ਤੋਂ ਠੇਕਾ ਚੱਲ ਰਿਹਾ ਸੀਗਾ ਉਹ।
ਠੀਕ ਹੈ, ਧੰਨਵਾਦ।
ਜਿਹੜੀ ਆ ਰੋਡ ਆਪਣੀ ਅਨਾਜ ਮੰਡੀ ਦੇ ਬੈਕ ਸਾਈਡ ਵਾਲੀ।
ਉਹ ਵੀ ਮੈਡਮ ਨੇ ਭਰੋਸਾ ਦਿਆ, ਬਹੁਤ ਛੇਤੀ ਕੰਮ ਸ਼ੁਰੂ ਹੋ ਜਾਏਗਾ।
ਠੀਕ ਹੈ, ਕੀ ਕਹੋਗੇ ਚੇਅਰਮੈਨ ਸਾਹਿਬ, ਮੀਟਿੰਗ ਹੋਈ ਹੈ, ਵੱਡਾ ਇਕੱਠ ਹੋਇਆ ਹੈ, ਅਮਿਤ ਖੁੱਲਰ ਜੀ ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਹੈ, ਸਮੁੱਚੀ ਲੀਡਰਸ਼ਿਪ ਪਹੁੰਚੀ ਹੈ।
ਅੱਜ ਸਾਡੇ ਐਮਐਲਏ ਸਾਹਿਬ ਅਨਮੋਲ ਗਗਨ ਮਾਨ ਜੀ ਮੈਮ ਨੇ ਉਰੇ ਕੁਰਾਲੀ ਆਏ ਸੀ। ਅੱਜ ਉਹਨਾਂ ਨੇ ਸਾਰਾ ਪਹਿਲਾਂ ਮੇਨ ਬਾਜ਼ਾਰ ਕੁਰਾਲੀ ਦੇ ਵਿੱਚ ਉਹਨਾਂ ਨੇ ਉੱਥੇ ਕਰੋੜਾਂ ਰੁਪਏ ਦੀ ਜਿਹੜੀ ਲਾਗਤ ਦੇ ਨਾਲ ਜਿਹੜਾ ਨੀਂਹ ਪੱਥਰ ਰੱਖਿਆ, ਉੱਥੇ ਜਿਹੜੇ ਜਿਹੜੇ ਸ਼ਹਿਰ 'ਚ ਜਿਹੜੇ ਵਿਕਾਸ ਕਾਰਜ ਹੋਣੇ ਆ। ਉਸ ਤੋਂ ਬਾਅਦ ਵਾਰਡ ਨੰਬਰ ਸੋਲਾਂ ਦੇ ਵਿੱਚ ਵਾਰਡ ਨੰਬਰ ਸੋਲਾਂ ਦੇ ਵਿੱਚ ਇੱਕ ਤਾਂ ਜਿਹੜੀ ਸਟੋਮ ਜਿਹੜੀ ਪਾਈਪਲਾਈਨ ਪੈਣੀ, ਪਾਈਪ ਪੈਣੀ ਹੈਗੀ ਨਾਲੀਆਂ ਦੇ ਵਿੱਚ ਜੀ, ਉਸ ਤੋਂ ਇਲਾਵਾ ਬਲੋਕ ਟਾਈਲਸ ਲੱਗਣੇ ਹੈਗੇ ਆ ਜੀ, ਅਤੇ ਇੱਕ ਜਿਹੜੀ ਸ਼ਮਸ਼ਾਨ ਘਾਟ ਤੋਂ ਲੈ ਕੇ ਜਿਹੜੀ ਰੋਡ ਬਣਨੀ ਹੈਗੀ ਹੈ ਜੀ ਬਾਈਪਾਸ ਤੱਕ, ਉਹਦੇ ਬਾਰੇ ਮੈਮ ਨੇ ਕਿਹਾ ਵੀ ਇਹਦਾ ਕੰਮ ਬਹੁਤ ਜਲਦੀ ਜਿਹੜਾ ਹੈ ਸ਼ੁਰੂ ਕੀਤਾ ਜਾਏਗਾ ਅਤੇ ਉਹਦਾ ਨੀਂਹ ਪੱਥਰ ਰੱਖਿਆ ਗਿਆ ਹੈ।
ਲੋਕਾਂ ਵੱਲੋਂ ਵੱਖ-ਵੱਖ ਸਮੱਸਿਆਵਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ, ਮੈਡਮ ਵੱਲੋਂ ਵੀ ਭਰੋਸਾ ਦਿੱਤਾ ਗਿਆ ਹੈ, ਭਾਵੇਂ ਸਫਾਈ ਦੀ ਗੱਲ ਹੋਵੇ, ਪੀਣ ਵਾਲੇ ਪਾਣੀ ਦੀ ਸਮੱਸਿਆ ਦੀ, ਇੱਥੇ ਜਿਹੜੇ ਲੇਬਰ ਭਾਈਚਾਰਾ ਹੈ, ਮਜ਼ਦੂਰ ਭਾਈਚਾਰਾ, ਉਹਨਾਂ ਨੂੰ ਪੀਣ ਵਾਲੇ ਪਾਣੀ ਦੀ ਕਾਫੀ ਵੱਡੀ ਸਮੱਸਿਆ ਹੈ, ਹੋਰ ਕਈ ਅਨੇਕਾਂ ਹੀ ਸਮੱਸਿਆਵਾਂ ਖੜੀਆਂ ਹੈ।
ਦੇਖੋ, ਜਿਹੜਾ ਸ਼ਹਿਰ ਦੇ ਸਫਾਈ ਦਾ ਜਿਹੜੇ ਜਿਹੜੇ ਹਾਲਾਤ ਹੈ ਜੀ, ਉਹ ਬਦ ਤੋਂ ਬੱਤਰ ਹੈ, ਇਹ ਕਿਸੇ ਤੋਂ ਲੁਕੇ ਨਹੀਂ ਹੋਏ। ਆਪਣੇ ਸ਼ਹਿਰ ਦਾ ਕੋਈ ਵੀ ਵਾਰਡ ਦੀ ਜਿਹੜੀ ਸਫਾਈ ਦੀ ਹਾਲਤ ਹੈ, ਉਹ ਬਹੁਤ ਜ਼ਿਆਦਾ ਹਾਲਤ ਖਰਾਬ ਹੈ, ਕਿਉਂਕਿ ਉਹਦੇ ਪਿੱਛੇ ਜਿਹੜੀ ਅ, ਆਪਣਾ ਸੀਵਰੇਜ ਸਿਸਟਮ ਹੈ ਜਿਹੜਾ, ਜਿਹੜੀ ਪਾਣੀ ਦੀ ਨਿਕਾਸੀ ਹੈ, ਇਹ ਮੇਨ ਜ਼ਿੰਮੇਦਾਰ ਹੈ ਜੀ। ਨਦੀ ਸਾਡੇ ਵਾਸਤੇ ਜਿਹੜਾ ਮੇਨ ਸਰੋਤ ਹੈ ਜੀ ਪਾਣੀ ਨਿਕਾਸੀ ਦੇ ਲਈ। ਜੇ ਸ਼ਹਿਰ ਦੇ ਵਿੱਚ ਨਦੀ ਹੋਵੇ, ਮੈਂ ਨਹੀਂ ਸਮਝਦਾ ਕਿ ਉੱਥੇ ਕੋਈ ਪਾਣੀ ਦੀ ਨਿਕਾਸੀ 'ਚ ਕੋਈ ਕਿੱਲਤ ਆਉਣੀ ਚਾਹੀਦੀ ਹੈ। ਪਰ ਇਹ ਸਾਡੀ ਮਾੜੀ ਕਿਸਮਤ ਹੈ ਕਿ ਇੱਥੇ ਸਮੇਂ ਦੀਆਂ ਸਰਕਾਰਾਂ ਨੇ, ਜਿਹੜੀ ਪਹਿਲੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਕਦੀ ਵੀ ਇਹ ਸੋਚਿਆ ਹੀ ਨਹੀਂ ਹੈਗਾ ਕਿ ਸ਼ਹਿਰ ਵਾਸੀਆਂ ਨੂੰ ਕੋਈ ਸਹੂਲਤ ਦੇਣੀ ਹੈ। ਉਹਨਾਂ ਨੇ ਸਿਰਫ ਆਪਣੇ ਆਪ ਬਾਰੇ ਸੋਚਿਆ ਸੀ ਬਸ। ਅਤੇ ਜਿਹੜਾ ਸਾਡਾ ਸ਼ਹਿਰ ਦਾ ਪਾਣੀ ਹੈ ਜੀ, ਇਹ ਜਿਹੜਾ ਚੰਡੀਗੜ੍ਹ ਰੋਡ ਦਾ ਪਾਣੀ ਹੈ, ਚਨੌਲਾ ਸਾਈਡ ਦਾ ਪਾਣੀ ਹੈ ਜੀ, ਇਹ ਪਾਣੀ ਸਾਰਾ ਪਹਿਲਾਂ ਘੁੰਮ ਕੇ ਜਾਂਦਾ ਹੈਗਾ ਮੋਰਿੰਡਾ ਰੋਡ ਦੇ ਉੱਪਰ ਜੀ। ਉੱਥੋਂ ਪਾਣੀ ਘੁੰਮ ਕੇ ਅਨਾਜ ਮੰਡੀ ਆਉਂਦਾ, ਅਨਾਜ ਮੰਡੀ ਤੋਂ ਪਾਣੀ ਦੇ ਦੁਬਾਰਾ ਫੇਰ ਹੈਗਾ ਇਹ ਨਦੀ 'ਚ ਜਾਂਦਾ ਜੀ। ਸੋ ਪਾਣੀ ਜਿਹੜਾ ਹੈਗਾ ਇਹ ਪ੍ਰੋਪਰ ਨਿਕਾਸੀ ਨਾ ਹੋਣ ਕਰਕੇ ਨਾਲੇ ਦੇ ਵਿੱਚ ਪਾਣੀ ਇੱਦਾਂ ਹੀ ਗੰਦੇ ਜਿਹੜੇ ਢੇਰ ਹੈ ਉਹ ਲੱਗੇ ਹੋਏ ਉੱਥੇ ਜੀ, ਹਰ ਜਗ੍ਹਾ ਬਦਬੂ ਮਾਰ ਰਹੀ ਹੈ, ਸਫਾਈ ਦੀ ਹਾਲਤ ਬਹੁਤ ਖਰਾਬ ਹੈ ਜੀ। ਅਤੇ ਦੂਜੀ ਗੱਲ ਸੀ ਪਾਣੀ ਦੀ, ਇੱਥੇ ਸ਼ਹਿਰ ਦੇ ਵਿੱਚ ਜਿਹੜੇ ਆਪਣੇ ਪਾਣੀ ਦੇ ਸੈਂਪਲ ਨੇ ਜੀ, ਇਹ ਲਗਭਗ ਮੇਰੇ ਖਿਆਲ ਜੀ ਛੇ ਸੱਤ ਸੈਂਪਲ ਜਿਹੜੇ ਫੇਲ ਹੋਏ ਆ ਪਾਣੀ ਦੇ ਜੀ। ਔਰ ਦੂਜਾ ਜਿਹੜੀ ਅਨਾਜ ਮੰਡੀ ਵਿੱਚ ਜਿਹੜੇ ਪਾਣੀ ਦੇ ਕੰਮ ਹੈ, ਜਿਹੜੇ ਉੱਥੇ ਮਜ਼ਦੂਰਾਂ ਨੇ ਜਿਹੜੀ ਇੱਥੇ ਉਹਨਾਂ ਨੇ ਅੱਜ ਮੈਮ ਨੂੰ ਦੱਸਿਆ ਅੱਜ ਕਿ ਉਹ ਦਾ ਉਹਨਾਂ ਕੰਮ ਵੀ ਹਫ਼ਤੇ ਦੇ ਵਿੱਚ ਵੀ ਜਿਹੜਾ ਹੈਗਾ ਉੱਥੇ ਨਵਾਂ ਵਾਟਰ ਕੂਲਰ ਲੱਗ ਜਾਏਗਾ ਉਰੇ, ਅਤੇ ਉਹਨਾਂ ਨੂੰ ਜਿਹੜੀ ਵਧੀਆ ਪਾਣੀ ਜਿਹੜੀ ਉੱਥੇ ਸੁਵਿਧਾ ਹੈਗੀ ਹੈ ਉਹ ਮਿਲਣੀ ਸ਼ੁਰੂ ਹੋ ਜਾਏਗੀ ਇੱਕ ਹਫ਼ਤੇ ਦੇ ਵਿੱਚ ਵਿੱਚ ਜੀ।
ਜੀ ਕੌਂਸਲਰ ਸਾਹਿਬ, ਕੀ ਕਹੋਗੇ, ਵੱਡੀਆਂ ਜਿਹੜੀਆਂ ਮੀਟਿੰਗਾਂ ਹੋਈਆਂ, ਪੰਜ ਕਰੋੜ ਤੋਂ ਲੈ ਕੇ ਨੌਂ ਕਰੋੜ ਤੱਕ ਦੇ ਪ੍ਰੋਜੈਕਟ ਦੱਸੇ ਜਾ ਰਹੇ ਜੋ ਸ਼ਹਿਰ ਦੇ ਲਈ ਪਾਸ ਹੋਏ ਆ?
ਹੈਲੋ, ਹਾਂ ਹਾਂ ਲਿਆ।
ਦੇਖੋ ਜੀ, ਜਿਹੜੇ ਅੱਜ ਸਾਡੇ ਸਤਿਕਾਰਯੋਗ ਮੈਡਮ ਅਨਮੋਲ ਗਗਨ ਮਾਨ ਜੀ ਨੇ ਸਾਡੇ ਸ਼ਹਿਰ ਦਾ ਵੱਲ ਰੁਖ ਕੀਤਾ, ਉਹ ਬਹੁਤ ਹੀ ਕਹਿ ਲਓ ਵੀ ਸਾਡੀ ਨਗਰ ਕੌਂਸਲ ਦੀ ਨਲਾਇਕੀ ਕਰਕੇ, ਕਿਉਂਕਿ ਉਹਨਾਂ ਨੇ ਪਿਛਲੇ ਅਰਸੇ ਦੌਰਾਨ ਤਕਰੀਬਨ ਸਾਢੇ ਚਾਰ ਸਾਲ ਦਾ ਅਰਸਾ ਖਤਮ ਹੋਣ ਜਾ ਰਿਹਾ ਸਾਡੀ ਕਮੇਟੀ ਬਣੀ ਨੂੰ, ਔਰ ਕੋਈ ਸ਼ਹਿਰ ਦਾ ਵਿਕਾਸ ਨਹੀਂ ਸੀ ਹੋਇਆ। ਔਰ ਅਸੀਂ ਜਾ ਕੇ ਮੈਡਮ ਨੂੰ ਕਿਹਾ ਕਿ ਮੈਡਮ ਵੀ ਸਾਡੇ ਸ਼ਹਿਰ ਦੀ ਤਾਂ ਦੁਰਦਸ਼ਾ ਹੈ ਜੀ, ਇੱਥੇ ਤੱਕ ਵੀ ਕਿ ਸਵੱਛ ਭਾਰਤ ਦੇ ਅਵਾਰਡ ਤਾਂ ਲਿਆ ਰਹੇ ਹਾਂ ਜੀ ਆਪਾਂ ਦਿੱਲੀ ਰਾਸ਼ਟਰਪਤੀ ਤੋਂ ਜਾ ਕੇ, ਅਤੇ ਸ਼ਹਿਰ ਵਿੱਚ ਕੂੜਾ ਕਰਕਟ ਮੇਰੇ ਖਿਆਲ ਪਹਿਲਾਂ ਨਾਲੋਂ ਵੀ ਵੱਧ ਚੁੱਕਿਆ ਜੀ। ਅਤੇ ਅਸੀਂ ਜਦੋਂ ਉਹਨਾਂ ਨੂੰ ਆਪਣੀ ਵਿਥਿਆ ਸੁਣਾਈ ਸ਼ਹਿਰ ਦੀ, ਤਾਂ ਸਾਡੇ ਐਮ ਐਲ ਏ ਮੈਡਮ ਨੇ ਕਿਹਾ ਕਿ ਮੈਂ ਆਪ ਖੁਦ ਸ਼ਹਿਰ ਦਾ ਦੌਰਾ ਕਰੂੰਗੀ, ਔਰ ਉਹਨਾਂ ਨੇ ਸਾਡੇ ਸਾਰੇ ਅਧਿਕਾਰੀ ਬੁਲਾਏ ਨਗਰ ਕੌਂਸਲ ਦੇ, ਈ ਓ ਸਾਹਿਬ ਬੁਲਾਏ, ਸਾਡੇ ਅਕਾਊਂਟੈਂਟ ਸਾਹਿਬ, ਉਹਨਾਂ ਨੇ ਸਾਰੀ ਸਥਿਤੀ ਤੋਂ ਉਹਨਾਂ ਨੂੰ ਪੁੱਛ ਉਹਨਾਂ ਤੋਂ ਪੁੱਛਿਆ ਗਿਆ, ਔਰ ਉਹਨਾਂ ਨੇ ਕਿਹਾ ਵੀ ਮੈਂ ਜਿਹੜੇ ਸ਼ਹਿਰ ਦੇ ਰੁਕੇ ਹੋਏ ਕੰਮ ਹੈ, ਜਿਵੇਂ ਕਿ ਸਟੋਰਮ ਸਿਸਟਮ ਹੈ, ਗਲੀਆਂ ਨਾਲੀਆਂ ਦੀ ਨੂੰ ਬੰਦ ਕਰਨ ਦਾ ਜਿਹੜਾ ਸਿਸਟਮ ਹੈ, ਸ਼ਹਿਰ ਦੇ ਵਿੱਚ ਪਾਰਸ਼ੈਲਿਟੀ ਕੀਤੀ ਜਾ ਰਹੀ ਹੈ ਵਾਰਡਾਂ ਦੇ ਨਾਲ, ਉਸ ਦੇ ਤਹਿਤ ਫਿਰ ਉਹਨਾਂ ਨੇ ਅੱਜ ਆਪ ਬੀੜਾ ਚੁੱਕਿਆ ਔਰ ਆ ਕੇ ਉਹਨਾਂ ਨੇ ਅੱਜ ਸਾਡਾ ਛੋਟਾ ਵੀਰ ਅਮਿਤ ਖੁੱਲਰ ਜੀ, ਜਿਹੜਾ ਬਹੁਤ ਵੱਡਾ ਸਮਾਜ ਸੇਵੀ ਆ, ਇਹਨਾਂ ਦਾ ਵਾਰਡ ਨੰਬਰ ਸੋਲਾਂ, ਇਸ ਦੇ ਵਿੱਚ ਆ ਕੇ ਉਹਨਾਂ ਨੇ ਤਕਰੀਬਨ ਅੱਸੀ ਲੱਖ ਰੁਪਏ ਦੇ ਇਸ ਵਾਰਡ ਦੇ ਕੰਮ ਹੈ ਜਿਹੜੇ ਅੱਜ ਉਹਨਾਂ ਨੇ ਉਸ ਦਾ ਨੀਂਹ ਪੱਥਰ ਵੀ ਰੱਖਿਆ ਅਤੇ ਅੱਜ ਉਹਦਾ ਸ਼੍ਰੀ ਸ਼੍ਰੀ ਗਣੇਸ਼ ਵੀ ਕੀਤਾ, ਔਰ ਉਹਨਾਂ ਨੇ ਭਰੋਸਾ ਦਿੱਤਾ ਕਿ ਤਿੰਨ ਮਹੀਨੇ ਦੇ ਅੰਦਰ ਅੰਦਰ ਇਹ ਜਿਹੜਾ ਕੰਮ ਵਾਰਡ ਨੰਬਰ ਸੋਲਾਂ ਦੇ ਵਿੱਚ ਸ਼ੁਰੂ ਹੋਇਆ ਉਹ ਮੁਕੰਮਲ ਕੀਤਾ ਜਾਵੇਗਾ। ਅਤੇ ਨਾਲ ਦੀ ਨਾਲ ਅੱਜ ਜਿਹੜਾ ਮੇਨ ਬਾਜ਼ਾਰ ਦਾ ਵੀ ਉਹਨਾਂ ਨੇ ਦੌਰਾ ਕੀਤਾ, ਔਰ ਮੇਨ ਬਾਜ਼ਾਰ ਦੇ ਵਿੱਚ ਜਿਹੜਾ ਪੇਵਰ ਬਲੋਕ ਲਾਉਣ ਦਾ ਬੜਾ ਚਿਰਾਂ ਤੋਂ ਬਾਜ਼ਾਰ ਦੇ ਵਿੱਚ ਮੇਰੇ ਖਿਆਲ ਪੱਚੀ ਤੀਹ ਪੈਂਤੀ ਸਾਲਾਂ ਤੋਂ ਬਾਜ਼ਾਰ ਦੀ ਕਿਸੇ ਨੇ ਹਾਲ ਵਿੱਥਿਆ ਨਹੀਂ ਸੁਣੀ ਸੀ ਔਰ ਉਸ ਦੇ ਵਿੱਚ ਵੀ ਉਹਨਾਂ ਨੇ ਕੰਮ ਦਾ ਨਿਰੀਖਣ ਕੀਤਾ। ਔਰ ਬਾਕੀ ਉਹਨਾਂ ਨੇ ਵਾਰਡ ਨੰਬਰ ਸੱਤ, ਵਾਰਡ ਨੰਬਰ ਗਿਆਰਾਂ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਔਰ ਉੱਥੇ ਵੀ ਵਿਕਾਸ ਕਾਰਜ ਛੱਬੀ ਲੱਖ ਦੇ ਵਾਰਡ ਨੰਬਰ ਗਿਆਰਾਂ ਦੇ ਉਹ ਵੀ ਉਹਨਾਂ ਨੇ ਸ਼ੁਰੂ ਕਰਨ ਲਈ ਕਿਹਾ ਜੀ।
ਕੌਂਸਲਰ ਸਾਹਿਬ, ਇੱਕ ਵਾਰਡ ਨੰਬਰ ਨੌਂ ਦੀ ਜਿਹੜੀ ਬੜੀ ਸਮੱਸਿਆ ਹੈ ਖਾਲਸਾ ਸਕੂਲ ਦੇ ਅੱਗੇ ਪਾਣੀ ਖੜਨ ਦੀ।
ਹਾਂਜੀ,
ਤੁਸੀਂ ਦੇਖਿਆ ਹੋਣਾ ਵੀ ਜਦੋਂ ਵੀ ਬਾਰਿਸ਼ ਹੁੰਦੀ ਹੈ, ਭਾਵੇਂ ਦਸ ਮਿੰਟ ਦੀ ਹੋਵੇ, ਉੱਥੇ ਪਾਣੀ ਖੜ ਜਾਂਦਾ।
ਉਸ ਦੇ ਲਈ ਅਸੀਂ ਬਹੁਤ ਕਿਹਾ ਤੇ ਹੁਣ ਅਸੀਂ ਐਮ ਐਲ ਏ ਮੈਡਮ ਦੇ ਨੌਲੇਜ 'ਚ ਲਿਆਂਦਾ ਕਿ ਇਸ ਦਾ ਇੱਕ ਟੈਕਨੀਕਲੀ ਰੀਜ਼ਨ ਹੈ, ਕਿਉਂਕਿ ਬੱਸ ਅੱਡੇ ਦੇ ਵਿੱਚ ਇਸ ਦੀ ਰੁਕਾਵਟ ਹੈ ਔਰ ਜਿਸ ਨੂੰ ਕਿ ਬੱਸ ਅੱਡੇ ਦੇ ਵਿੱਚ ਰੋਕਿਆ ਗਿਆ ਔਰ ਉਸ ਦਾ ਜਿਹੜਾ ਰੁੱਖ ਹੈ ਪਾਣੀ ਦਾ, ਜਿਵੇਂ ਮੇਰੇ ਤੋਂ ਪਹਿਲਾਂ ਚੇਅਰਮੈਨ ਸਾਹਿਬ ਨੇ ਵੀ ਦੱਸਿਆ ਤੁਹਾਨੂੰ ਕਿ ਉਸ ਦਾ ਰੁੱਖ ਮੋਰਿੰਡਾ ਸਾਈਡ ਨੂੰ ਕੀਤਾ ਗਿਆ ਹੋਇਆ ਜੀ। ਉਸ ਦਾ ਜਿਹੜਾ ਨੈਚੁਰਲ ਰੁੱਖ ਹੈ ਉਹ ਨਦੀ ਵੱਲ ਨੂੰ ਹੋਣਾ ਚਾਹੀਦਾ ਜੀ, ਸਟ੍ਰੇਟ ਰੋਪੜ ਰੋਡ ਦੇ ਨਾਲ। ਉਹ ਜਦੋਂ ਤੱਕ ਸਾਡਾ ਬੱਸ ਅੱਡੇ ਦੇ ਵਿੱਚ ਲਾਈਟਾਂ 'ਤੇ ਉਹ ਜਿਹੜਾ ਕੱਟ ਹੈ ਉਸ ਨੂੰ ਖੋਲ੍ਹਿਆ ਨਹੀਂ ਜਾਂਦਾ ਤਾਂ ਸਾਡੇ ਜਿਹੜਾ ਚੰਡੀਗੜ੍ਹ ਰੋਡ ਦਾ ਪਾਣੀ ਹੈ ਉਸ।